ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਨਵਾਂ ਸਾਲ, ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਆਪਾਂ ਅੱਜ ਜਾ ਰਹੇ ਹਾਂ, ਵੀਰਵਾਰ ਅੱਜ, ਅੱਜ ਕਾ ਦਿਨ ਆਪਣਾ ਜੱਗ ਕਸਰੈਬ, ਕਸਰੈਬ ਜੱਗ ਮਾ ਸੇਵਾ ਸੂਵਾ ਕਰਾਵੇਂਗੇ। ਉੱਥੇ ਜਾ ਕੇ ਤੁਹਾਨੂੰ ਦਿਖਾਵੇਂਗੇ ਮਾਹੌਲ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ। ਅਸੀਂ ਪਹੁੰਚ ਗਏ ਜੀ ਜੱਗ ਮਾ ਕਸਰੈਬ ਪੀਰ ਪਾ।
ਆ ਪੀਰ ਹੈ।
ਉਹ ਪੀਰ ਰਿਹਾ ਜੀ।
ਇਕੱਠ ਤਾਂ ਸੋਹਣਾ ਹੈ।
ਇਕੱਠ ਤਾਂ ਸੋਹਣਾ। ਕਰ ਰਹੇ ਹਾਂ ਸੇਵਾ ਲੱਗ ਰਹੇ ਹਾਂ ਆਪਾਂ ਜੱਗ ਮਾ ਸੇਵਾ ਕਰਵਾਏ। ਕਸਰੈਬ ਜੱਗ ਲੱਦ ਰਹੇ ਨੇ ਟਰਾਲੀ ਨੂੰ। ਨਿਬੜ ਗਿਆ, ਸਮਾਨ ਰੱਖ ਰਹੇ ਹਾਂ। ਜੀ, ਹੁਣ ਆਪਾਂ ਵੱਢਾਂਗੇ ਬਰਸੀਨ ਕਾ ਕਿਆਰਾ। ਟਰਾਲੀ ਵੱਢਣੀ ਹੈ ਇੱਕ, ਟਰਾਲੀ ਵੱਢਾਂਗੇ, ਰਾਜਪੁਰਾ ਗੇਰ ਕੇ ਆਵਾਂਗੇ ਮੰਡੀ ਮਾ। ਫੇਰ ਆਪਾਂ ਨੇ ਪਹਿਲਾਂ ਵੱਢੇ ਵੀ ਤੇ ਪਰਸੋਂ ਕੇ ਕੱਖ। ਹਾਂਜੀ, ਆਪਣੇ ਵੱਢ ਗਏ, ਅੱਧ ਤੇ ਜ਼ਿਆਦਾ ਕਿਆਰਾ ਵੱਢ ਗਿਆ, ਥੋੜੇ ਜਿਹੇ ਰਹਿ ਗਏ ਹੁਣ ਵੱਢਣੇ ਤੇ ਘੰਟੇ ਮਾ ਕਿਆਰਾ ਵੱਢ ਕੇ ਵੱਢ ਦੇਂਗੇ। ਇਹ ਦੇਖੋ, ਕਿਆਰਾ ਵੀ ਤਾਂ ਪੂਰਾ ਵਿੱਘੇ ਦਾ ਕਹਿਣਾ ਜੀ। ਇਹ ਦੇਖ ਬੰਦੇ ਲੱਗ ਰਹੇ ਕਹਿਣਾ, ਆਪਣੀ ਲੇਬਰ ਘਰ ਕੇ ਬੰਦੇ ਕਹਿਣਾ, ਸਾਰੇ ਲੱਗ ਰਹੇ ਆ ਕਹਿਣਾ, ਔਰ ਰਾਜਪੁਰਾ ਲੈ ਜਾਏਂਗੇ ਫਿਰ ਲੱਦ ਕੇ, ਫਿਰ ਮਿਲਿਆ ਕਹਿਣਾ, ਸਾਰੇ ਵੱਢ ਕੇ ਕਹਿਣਾ ਫਿਰ। ਉਹ ਖੜਿਆ ਆਪਣਾ ਟਰੈਕਟਰ ਜੀ। ਆਪਣਾ ਵੱਢ ਕੇ ਫਿਰ ਦੇਖਾਂਗੇ ਕਿੰਨੇ ਹੋਣਗੇ। ਸਾਰਾ ਕਿਆਰਾ ਵੱਢ ਦੇਣਾ ਆਪਾਂ ਨੇ ਜੀ।
ਹਾਂਜੀ, ਹੁਣ ਆਪਾਂ ਲੱਦਣ ਲੱਗ ਗਏ ਟਰਾਲੀ ਮਾ। ਟਰਾਲੀ ਮਾ ਲੱਦ ਕੇ ਇਹ ਦਿਖਾਵਾਂਗੇ ਤੁਹਾਨੂੰ, ਸਵੇਰੇ ਮੰਡੀ ਮਾ ਜਾਏਂਗੇ ਲੈ ਕੇ। ਚੱਲ ਰਹੀ ਹੈ, ਰਿਕਾਰਡ ਹੋ ਰਹੀ ਹੈ।
ਆ ਗੁਰਤੇਜ ਹੁਣੇ ਲੱਦ ਰਹੇ ਆ ਟਰਾਲੀ 'ਚ। ਫਿਰ ਲੱਦ ਕੇ ਅਸੀਂ ਮੰਡੀ 'ਚ ਛੱਡ ਕੇ ਆਵਾਂਗੇ। ਤਾਂ ਉੱਥੇ ਦਾ ਤੁਹਾਨੂੰ ਮਾਹੌਲ ਦਿਖਾਵਾਂਗੇ, ਕਿਸ ਤਰ੍ਹਾਂ ਮਾਹੌਲ ਹੈ ਉੱਥੇ ਦਾ, ਕਿ ਕਿਸ ਤਰ੍ਹਾਂ ਬੋਲੀ ਲੱਗਦੀ ਹੈ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਲੱਦਣ ਟੋਟਲ ਪੰਜ ਛੇ ਲੋਕ ਲੱਗੇ ਹੋਏ ਨੇ। ਦੇਖੋ।
ਹਾਂਜੀ, ਆਪਾਂ ਨੇ ਲੱਦ ਰਹੇ ਤੇ ਔਰ ਇਹਦੇ ਸਟਾਰਟ ਕਰੀ ਦੀ ਆਪਾਂ ਨੇ ਲੱਦਣੀ। ਆਹ ਦੇਖੋ, ਇਹ ਨਿਆਣੇ ਆ ਗਏ ਔਰ ਰਾਜਪੁਰੇ ਗੇੜਾ ਸਾਰੇ ਹੀ ਆਹ ਵੱਢਣੇ ਦੀ ਕਹਿਣਾ, ਫਿਰ ਉੱਥੇ ਲੈਣੇ ਗਏ ਨਹੀਂ ਜੇ ਜ਼ਿਆਦਾ ਹੋ ਗਏ, ਇੰਨੇ ਇੰਨੇ ਕੁ ਬਹੁਤ ਹੈ ਕਹਿਣਾ। ਫਿਰ ਆਪਾਂ ਕਹਿਣਾ ਸਵੇਰੇ ਰਾਜਪੁਰਾ ਲੈ ਜਾਏਂਗੇ ਕਹਿਣਾ। ਵੀ ਟਰਾਲੀ ਤੋਂ ਕਹਿਣਾ 20-22 ਕੁਇੰਟਲ ਹੋ ਜਾਏਂਗੇ, ਜੇ ਇੰਨੇ ਵੱਡੇ ਮੈਂ 20-22 ਕੁਇੰਟਲ ਹੋ ਜਾਏਂਗੇ ਆਰਾਮ ਤੇ। ਹਾਂ।
ਇਹ ਆਪਾਂ ਮਿਲੇਂਗੇ ਵੱਢ ਕੇ। ਨਿਆਣੇ ਵੀ ਕਹਿਣਾ ਆਣਾ ਮੌਜਾਂ ਮਾਰ ਰਹੇ। ਚਲੋ ਜੀ, ਇਹ ਦੇਖੋ ਜੀ ਨਿਆਣੇ ਕਿਆ ਲੈ ਕੇ ਆਏ। ਬੁੜੀਏ ਵਾਲ ਪਹਿਲਾਂ ਬੜੇ ਖਾਏ। ਉਹ ਸਾਰਿਆਂ ਮਾ 0 0 ਹੈ, ਨੰਬਰ ਤਾਂ ਕੋਈ ਹੈ ਨਹੀਂ। ਉਹ ਸਾਰੇ ਹੀ 0 0 ਕਰੇ ਵੇ ਆ। ਇਹ ਦੇਖ, ਉਹ ਡੁਪਲੀਕੇਟ ਚੱਕੀ ਫਿਰਾ ਰਿਹਾ ਨੋਟ ਥਾਵੇਂ। ਨਿਆਣਿਓ, ਸਾਨੂੰ ਕਿਹੜਾ ਠੱਗ ਲਿਆ ਰੇ ਉਹ।
ਨਕਲੀ ਹੈ, ਨਕਲੀ।
ਨਕਲੀ।
ਡੁਪਲੀਕੇਟ ਹੈ।
ਚਲੋ ਜੀ, ਆਪਾਂ ਲੱਦਾਂ ਬਰਸੀਨ ਰਹਿ ਗਈ ਜਿਹੜੀ। ਹਾਂ, ਕਿਆ ਬਾਤ। ਇਹ ਦੇਖ, ਲੱਦ ਲਈ ਟਰਾਲੀ ਰਾਜਪੁਰੇ ਜੋਗੀ। ਉਰੇ ਤੇ ਉਹ ਉੱਥੇ ਤੱਕ ਆਪਣੇ ਕੱਖ ਹੋਏ, ਨਿਆਣੇ ਵੀ ਆ ਗਏ।
Hello guys. Hello guys.
Hello guys, hello guys ਹੈ।
ਗਾਇਸ।
ਉਹ ਆਪਣੇ ਕੱਖ ਪਾ ਲਏ ਪੱਲੀਆਂ ਵਾ। ਇਹ ਉਰੇ ਰੇਹੜੀ ਪਾ ਲੱਦੇਂਗੇ। ਉਹ ਰਾਜਪੁਰੇ ਜੋਗੀ ਟਰਾਲੀ ਹੋਊਗੀ। ਫਿਰ ਸਵੇਰੇ ਰਾਜਪੁਰਾ ਜਾਏਂਗੇ ਮੰਡੀ ਮਾ। ਕਹਿ ਦੋ 250 ਰੁਪਏ ਰਹੇ ਕੁਇੰਟਲ, ਬਾਕੀ ਦੇਖੀ ਆ ਕਿੰਨਾ ਰੇਟ ਲਗਾ। ਚਲੋ, ਆਪਣਾ ਕਹਿਣਾ ਹੈ, ਕੱਪੜੇ तो ਲਿਬੜेंगे ਜੇ ਕੰਮ करेंगे ਕਹਿਣਾ। क्यों भाई?
हाँ जी।
ਹਾਂ, ਚਲੋ ਠੀਕ ਹੈ, ਫਿਰ ਆਪਾਂ ਚੱਕਾਂਗੇ ਪੱਲੀਆਂ। ਉਹ ਦੇਖ, ਆ ਬਾਅਦ ਮਾ ਕਰ ਲਈ ਆਇਓ। ਤੇ ਜਿਹਨੂੰ ਪਕਾਰਾਂ ਪੈ ਰਹੀਆਂ ਸਾਰੇ ਹੁੰਦੇ ਹੋਏ ਵੀ। ਆਪਣੇ ਬੰਦੇ ਕਹਿਣਾ ਗਾਲਾਂ ਕੱਢਣ ਲੱਗ ਗਏ ਤੇ ਆ ਬਾੜ ਮੋਣਾ ਅੱਜ ਵਲੋਗ ਆ। ਇਹ ਆਪਾਂ ਐ ਲੱਦਦੇ ਕਹਿਣਾ ਕੱਖ, ਕਹਿਣਾ ਜਿਹੜਾ ਇੱਕ ਬੰਦਾ ਲੰਘ ਜਾ ਕਹਿਣਾ ਉਸ ਪਿੱਛੇ ਹੀ ਪੈ ਜਾ ਫਿਰ ਕਹਿਣਾ ਸਾਰੇ ਜਣੇ। ਉਹ ਦੇਖ ਕਹਿਣਾ, ਇਹ ਕਹਿਣਾ ਕਹਾ, ਇਹ ਤਾਂ ਕਹਿਣਾ। ਇਹ ਆਪਾਂ ਚਲੇ ਘਰਾਂ ਨੂੰ, ਘਰਾਂ ਚੱਲ ਕੇ ਖੜਾ ਮੈਂ।